ਲਓ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਿੰਨੇ ਕੁ ਅੱਗੇ ਆਹ ਦੋ ਤਿੰਨ ਮੰਗਲੇ ਛੱਡ ਕੇ ਹੋਰ ਕੀ ਹਾਲ ਹੈ?
ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ।
ਚਾਹ ਆ ਜਾ। ਨਾ ਨਾ, ਧੰਨਵਾਦ, ਧੰਨਵਾਦ।
ਬਾਈ ਨਾਲ ਗੱਲਬਾਤ ਕਰਾਂਗੇ ਸਾਰੇ ਕਿੰਨੇ ਟਰੈਕਟਰ ਲੈ ਕੇ, ਵੀਡੀਓ 'ਚ ਬਣੇ ਰਹੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਬਹੁਤ ਵਧੀਆ ਬਾਈ, ਕਿਰਪਾ ਮਾਲਕ ਦੀ।
ਠੀਕ ਆ ਬਾਈ ਜੀ। ਤੇ ਸਹੀ ਲੋਕੇਸ਼ਨ ਬਾਈ ਜੀ ਕੀ ਆ ਆਪਣੀ?
ਸਹੀ ਲਿਖੇ ਨਾ, ਮੇਰਾ ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ, ਪਿੰਡ ਦੋਦੇ ਤੋਂ ਬਿਲੋਂਗ ਕਰਦਾ ਮੈਂ ਬਾਈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਦੋਦਾ ਪਿੰਡ ਆ ਬਾਈ ਦਾ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਮੋਬਾਈਲ ਨੰਬਰ ਆ ਕਿੰਨਾ ਉਹਨਾਂ ਨੂੰ ਮੈਨੂੰ ਮੁੰਡਿਆਂ ਨੰਬਰ ਦਾ, ਮੇਰੇ ਨੰਬਰ ਤੇ ਫਿਰ ਕਾਲਾਂ ਬਾਹਲੀਆਂ ਆ ਜਾਂਦੇ ਬਾਈ ਯਾਰ।
ਠੀਕ ਹੈ ਜੀ, ਕੋਈ ਨਹੀਂ, ਉਹਨਾਂ ਨੰਬਰ ਸਕਰੀਨ ਤੇ ਚਲਾ ਦਾਂਗੇ ਆਪਾਂ।
ਨੰਬਰ ਬੋਲੋ, ਕਿੰਨਾ ਤੁਹਾਡਾ?
ਠੀਕ ਆ ਬਾਈ ਜੀ,
ਉਨਾਨਵੇਂ ਛੇ ਸੌ ਉਨਾਨਵੇਂ ਜ਼ੀਰੋ ਸਤਾਸੀ ਇਕਾਹਠ ਆ। ਇਹਦਾ ਬਈ ਸਤੱਤਰ ਜ਼ੀਰੋ ਉਨਾਸੀ ਇਕਿਆਸੀ ਜ਼ੀਰੋ ਪਚਾਨਵੇਂ, ਸਤੱਤਰ ਜ਼ੀਰੋ ਉਨਾਸੀ ਇਕਿਆਸੀ ਜ਼ੀਰੋ ਪਚਾਨਵੇਂ।
ਠੀਕ ਆ ਬਾਈ,
ਇਹ ਦਿਲਬਾਗ ਸਿੰਘ ਆ, ਇੱਕ ਦਾ ਨਾਮ ਮੰਗਾ।
ਠੀਕ ਆ ਜੀ, ਠੀਕ ਆ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਤੋਂ ਆਪਾਂ ਗੱਲਬਾਤ ਸਟਾਰਟ ਕਰਾਂਗੇ, ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ।
ਠੀਕ ਹੈ।
ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ, ਤੇ ਜਮਾਂ ਨਵਾਂ ਟਰੈਕਟਰ ਹੈਗਾ ਤੇ ਬਠਿੰਡੇ ਦਾ ਨੰਬਰ ਆ ਬਾਈ ਜੀ।
ਨਵਾਂ ਟਰੈਕਟਰ ਆ ਬਾਈ, ਨਵਾਂ ਕਹਿੰਦੇ ਆ। ਹਾਂ ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ ਬਾਈਕ ਜੀ?
ਟਾਇਰ ਬਾਈ ਮਗਰਲੇ ਹੈਗੇ ਪਚਾਸੀ ਤੋਂ ਨੱਬੇ ਪੈਸੇ, ਪਚਾਸੀ ਪੈਸੇ ਨੱਬੇ।
ਠੀਕ ਆ ਜੀ। ਤੇ ਅਗਲੇ ਜੀ?
ਅਗਲੇ ਹੈਗੇ ਅੱਧੇ ਕੁ ਟਾਇਰ, ਅੱਧੋ ਅੱਧਾ।
ਠੀਕ ਹੈ ਜੀ, ਅੱਧੇ ਵੱਧ ਹੈਗਾ।
ਹੂੰ
ਤੇ ਬਾਕੀ ਕੰਡੀਸ਼ਨ ਦਾ ਸਾਰਾ ਓਰੀਜਨਲ ਹੀ ਹੈ ਬਾਈ ਜਿੰਨਾ ਹੈਗਾ?
ਸਾਰਾ ਰੀਜਨਲ ਬਾਈ।
ਠੀਕ ਹੈ, ਚੌਦਾਂ ਦੇ ਟਾਇਰਾਂ ਚ ਹੈਗਾ।
ਕੱਲੀ ਇੱਕ ਤਾਂ ਆਪਾਂ ਜਿਹੜੀ ਹੁੱਕ ਆ, ਇਹ ਜ਼ਿਮੀਂਦਾਰ ਦੇ ਘਰੇ ਤੂੜੀ ਦੱਬੀ ਪਈ ਹੈ, ਜਦੋਂ ਆਪਾਂ ਨੂੰ ਮਿਲ ਗਈ ਤਾਂ ਰੀਜਨਲ ਹੁੱਕ ਮਿਲ ਜੂਗੀ ਆਪਾਂ ਨੂੰ, ਬੰਦੇ ਬਾਹਰ ਗਏ ਪਏ ਉਹ ਆਪ, ਨਹੀਂ ਤਾਂ ਨਵੀਂ ਹੁੱਕ ਆਪਾਂ ਲੈ ਕੇ ਆਪ ਪਾਈ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਘਰ ਰਿਬਾਂ ਦੀ ਜਿਹੜੀ ਆਹ ਮਾੜੀ ਇੱਥੇ ਥੋੜੇ ਥਾਂ 'ਚ ਇੱਥੇ ਫੁਹਾਰ ਲਾਈ ਸੀ, ਟੱਕ ਵਾਲੇ ਭੈੜੇ ਸੀਗੇ ਇੱਥੇ ਥੋੜੇ ਜਿਹੇ ਦੇ।
ਠੀਕ ਠੀਕ ਹੈ ਜੀ। ਮੈਂ ਆਪ ਦੇਖ ਦੇਖ ਸਕਦੇ ਹਾਂ।
ਹਾਂ ਹਾਂ, ਮਾੜੇ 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 ਫੁਹਾਰ ਲਵਾਈ ਆਪਾਂ, ਸਾਰੇ ਰਿੰਮ ਨਿਕਲੇ ਬਸ ਕੱਲੇ ਬਾਹਰਲੇ ਕੜੇ ਤੇ ਜੇ ਟਾਇਰ ਲਾਉਂਦੇ ਸਮੇਂ ਸੱਟ ਹੀ ਵੱਜ ਜਾਂਦੀ ਨਾ, ਉਹ ਚੀਜ਼ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸਾਰਾ ਰੀਜਨਲ ਟਰੈਕਟਰ ਜੈਨੂਅਨ।
ਬੰਦਾ ਵੀ ਪੂਰਾ ਦਿਲ ਦਾ ਸਾਫ ਆ ਧੀਰਾ, ਤੇ ਗੱਲ ਵੀ ਬਾਈ ਜੀ ਦੱਸ ਕੇ ਦਊਗਾ ਜਿਹੜੀ ਚੀਜ਼ ਉਹ ਹੋਈ ਟਰੈਕਟਰ 'ਚ।
ਹਾਂਜੀ, ਬਠਿੰਡਾ ਨੰਬਰ ਆ, ਪਹਿਲੇ ਨਾਲ ਟਰੈਕਟਰ ਬਾਈ, ਤੇਰਾਂ ਮਾਡਲ ਆ, ਰੇਟ ਮਾੜਾ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਆਪਾਂ ਦੇਵਾਂਗੇ।
ਤੇ ਕਿੰਨੇ ਮਾਡਲ ਆ ਬਾਈ ਜੀ? ਠੀਕ ਹੈ ਜੀ, ਠੀਕ ਹੈ ਜੀ, ਤੇ ਠੀਕ ਹੈ ਜੀ,
ਉਹ ਰੇਟ ਪਚਾਨਵੇਂ ਕਹਿੰਦਾ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਪੰਜ ਹਜ਼ਾਰ ਰੁਪਏ ਲੈਸ ਕੀਤਾ, ਉਹ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇਵਾਂਗੇ ਆਪਾਂ।
ਠੀਕ ਹੈ ਜੀ। ਉਹ ਪਚਾਨਵੇਂ ਹਜ਼ਾਰ ਰੁਪਇਆ।
ਹਾਂ, ਫੁੱਲ ਟਾਪ ਮਾਡਲ ਟਰੈਕਟਰ ਆ, ਸੋਹਣਾ ਟਰੈਕਟਰ ਰੀਨ ਵਾਲਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ, ਠੀਕ ਹੈ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਤੇਰਾਂ ਮਾਡਲ ਆ।
ਹਾਂਜੀ,
ਤੇ ਅਗਲਾ ਕਿ ਬਾਈ ਜੀ ਫਾਰਮ ਟਰੈਕ ਸੱਠ ਦਾ।
ਇਹ ਸੱਠ ਵਾਲਾ ਆਪਣੇ ਕੋਲ ਦੋ ਹਜ਼ਾਰ ਸੱਤ ਮਾਡਲ ਆ ਜੀ ਇਹ, ਪਿਓਰ ਰੰਗ ਰੀਨ ਵਾਲਾ, ਕੱਲੇ ਮਗਰਾੜਾਂ ਤੇ ਰੰਗ ਹੋਇਆ, ਕੱਲਾ ਮਗਰਾੜਾ ਹੋਇਆ ਅੰਦਰੋਂ ਰੰਗ, ਉਹ ਵੀ ਪਹਿਲਾਂ ਦੇ ਚਿਰ ਦੇ ਹੋਇਆ, ਅਸੀਂ ਨਹੀਂ ਕਰਵਾਏ ਗਏ ਕੁਛ ਵੀ ਇਹਦੇ।
ਠੀਕ ਹੈ ਜੀ। ਰੰਗ ਪੇਂਟ ਦਾ ਜੀ? ਠੀਕ ਹੈ ਜੀ, ਪਹਿਲਾਂ ਦੀ ਹੋਏ ਹੋਏ ਹੈਗੇ।
ਹਾਂ, ਟਾਇਰ ਮੂਹਰੇ ਛੇ ਪੰਜਾਹ ਸੋਲਾਂ ਦੇ ਜੀ ਇਹਦੇ, ਇਹ ਨਾਲ ਦੇ ਟਾਇਰ ਉਹਨੇ ਛੇ ਸੋਲਾਂ ਦੇ ਵੱਡੇ ਪਾਏ, ਥੋੜੇ ਚੌੜੇ, ਛੇ ਪੰਜਾਹ ਸੋਲਾਂ ਦੇ ਟਾਇਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਕੁ ਪੈਸੇ ਪੈਣਗੇ ਅਗਲੇ ਟਾਇਰ?
ਮਗਲਾ ਚੌਦਾਂ ਨੌ ਅਠਾਈ ਦੇ, ਅਗਲੇ ਟਾਇਰ ਨੱਬੇ ਪੈਸੇ ਆ, ਮਗਲੇ ਟਾਇਰ ਵੀ ਪਚਾਸੀ ਤੋਂ ਨੱਬੇ ਪੈਸੇ ਦੇ ਕਰੀਬ ਹੈਗੇ ਆ।
ਠੀਕ ਹੈ ਜੀ। ਗੁੱਡੀਅਰ ਦੇ ਬੈਕ ਟਾਇਰ ਨੇਗੇ।
ਗੁੜੀ ਦੇ ਟਾਇਰ ਚੌਦਾਂ ਨੌ ਅਠਾਈ ਦੇ ਟਾਇਰ ਆ ਬਾਈ।
ਠੀਕ ਹੈ, ਚੌਦਾਂ ਦੇ ਟਾਇਰਾਂ ਚ ਆ ਬਾਈ ਜੀ।
ਰਿਮਾ ਰੁਮਾ ਦਾ ਬੜੇ ਦਾ ਸਾਰਾ ਰੀਨਾ, ਜਿਹੜੇ ਮਗਰਾਟ ਆ ਬਈ ਆ ਸਾਈਡਾਂ, ਇਹ ਤੁਹਾਨੂੰ ਦੱਸ ਕੇ ਦਵਾਂ ਵੀ ਇਹ ਟੱਚਿੰਗ ਹੋਊਗਾ, ਮਗਰਾਟ ਟੱਚਿੰਗ ਹੋਏ ਹੋਏ ਆ।
ਆਹ ਦੇਖ ਸਕਦੇ ਹੋ ਬਾਈ। ਠੀਕ ਹੈ ਜੀ। ਟੱਚਿੰਗ ਜੇ ਐਵੇਂ ਹੈਗਾ, ਬੰਦਾ ਚੱਲ ਕੇ ਆਊਗਾ ਉੱਥੇ ਗੱਲ ਕੁਛ ਹੋਰ ਨਿਕਲ ਜੇ, ਸਵਾਦ ਨਹੀਂ ਆਉਂਦਾ ਉਹ ਗੱਲ ਦਾ।
ਹਾਂ ਹਾਂ, ਆਪਾਂ ਜਿਹੜਾ ਰੇਟ ਕਹੇ ਤਾਂ ਬਾਈ ਉਹਦੇ ਵਿੱਚੋਂ ਉੱਨੀ ਇੱਕੀ ਹੋ ਸਕਦੇ, ਹਜ਼ਾਰ ਪੰਜ ਸੌ ਦੀ ਐਵੇਂ ਲਾ ਕੇ ਵੀ ਸਾਨੂੰ ਬਈ ਇਹਨੇ ਜਿਵੇਂ ਹੁਣ ਦੋ ਬਾਹਠ ਲਿਖਿਆ ਟਰੈਕਟਰ, ਆਪਾਂ ਦੇਣਾ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ। ਵੀਡੀਓ ਸ਼ੇਅਰ ਕਰਕੇ ਤੁਹਾਡੀ ਜਿਹੜਾ ਆਊਗਾ, ਉਹਨੂੰ ਆਪਾਂ ਦੋ ਚਾਲੀ ਦੇਵਾਂਗੇ।
ਠੀਕ ਹੈ ਜੀ।
ਚਾਲੀ ਦੇ ਵਿੱਚੋਂ ਕੋਈ ਹਜ਼ਾਰ ਖੰਡ ਦਾ ਹੀ ਮਾਨਤਾਨ ਹੋ ਸਕਦਾ।
ਠੀਕ ਹੈ ਜੀ।
ਕਈ ਵਾਰ ਬੰਦਾ ਤੀਹ ਦਾ ਦੇ ਦੂ ਸਾਨੂੰ, ਉਹ ਨਾ ਆਇਓ ਵੀਰ ਬਣ ਕੇ।
ਠੀਕ ਹੈ ਜੀ, ਵੀ ਕਾਲ ਵੀ ਉਹੀ ਕਰਨ ਵੀ ਜਿਨ੍ਹਾਂ ਨੇ ਹਾਂ ਖਰੀਦਣਾ।
ਕਾਲ ਵੀ, ਹਾਂ, ਕਾਲ ਉਹੀ ਕਰਨ ਜਿਹੜਾ ਟਰੈਕਟਰ ਲੈਣਾ ਹੈ।
ਠੀਕ ਹੈ ਜੀ।
ਠੀਕ ਆ।
ਤੇ ਲਓ ਬਾਈ ਜੀ, ਸੱਤ ਮਾਡਲ ਆ, ਦੋ ਲੱਖ ਬਾਹਠ ਹਜ਼ਾਰ ਰੁਪਏ ਡਿਮਾਂਡ ਕਰੀਏ ਬਾਈ।
ਹਾਂ
ਲਾਈਕ, ਕਮੈਂਟ, ਸ਼ੇਅਰ ਕਰਕੇ ਆ ਜਾਓ। ਦੋ ਲੱਖ ਪੰਤਾਲੀ, ਚਾਲੀ ਹਜ਼ਾਰ ਰੁਪਏ ਦਾ ਨਹੀਂ, ਚਾਲੀ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ।
ਹਾਂ
ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ ਛੱਤੀ ਤੀਹ। ਤੇ ਲਓ ਬਾਈ ਜੀ, ਕੰਡੀਸ਼ਨ ਇਹਦੀ ਵੀ ਚੈੱਕ ਕਰੋ, ਸੁਪਰ ਚ ਆ ਗਿਆ ਬਾਈ ਜੀ ਕਿ ਪਲੱਸ ਚ ਆ ਬਾਈ ਜੀ?
ਹਾਂ ਸੁਪਰ। ਹਾਂਜੀ, ਸੁਪਰ ਹੈ ਜੀ।
ਸੁਪਰ ਹੈਗਾ। ਠੀਕ ਹੈ ਜੀ।
ਤੇਰਾਂ ਚ ਸੁਪਰ ਹੀ ਆਇਆ ਜੀ।
ਠੀਕ ਹੈ ਜੀ। ਤੇ ਲਓ ਜੀ, ਤੇਰਾਂ ਮਾਡਲ ਹੈਗਾ ਤੇ ਰੰਗ ਪੇਂਟ ਦਾ ਸਾਰਾ
ਸਾਰਾ ਰੀਜਨਲ ਜੈਨੂਅਨ ਆ ਬਈ।
ਠੀਕ ਹੈ ਜੀ। ਤੇ ਲਓ ਬਾਈ, ਚੈੱਕ ਵੀ ਕਰ ਲਓ, ਕੰਡੀਸ਼ਨ ਓਕੇ ਪਈ।
ਇਹਦੇ ਅੰਦਰ ਵਾਲੇ ਕੰਪਾਊਂਡ ਮਾਰੀ ਸੀ ਚਿੱਟੇ ਰੰਗ ਦੀ, ਮਰਾੜਾ ਦੇ ਅੰਦਰ ਵਿੱਚ ਚਿੱਟੇ ਰੰਗ ਦੀ ਕੰਪਾਊਂਡ ਮਾਰੀ ਸੀ ਜਦੋਂ ਲਿਆ ਸੀ ਅਸੀਂ, ਉਹ ਲਾਈ ਆਪਾਂ, ਉਹ ਲਾਈ ਭਾਵੇਂ ਵਿੱਚ ਲੱਗੀ ਰਹਿ ਗਈ, ਸਾਰੀ ਲਈ ਨਹੀਂ ਗਈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਲਾਈ ਆ। ਠੀਕ ਹੈ ਜੀ। ਤੇ ਆ ਕਈ ਵਾਰ ਹੁੰਦਾ ਨਾ ਅਗਲੇ ਨੂੰ ਵੀ ਦੇਖਣ ਨੂੰ ਵੀ ਰੰਗ।
ਹਾਂ, ਵੀ ਮਗਰਾੜ ਗੱਲ ਨਾ ਜਾਣ, ਕੰਪਾਊਂਡ ਮਾਰੀ ਸੀ ਮਰਾੜਾ ਦੇ ਵਿੱਚ।
ਠੀਕ ਹੈ ਜੀ।
ਇਹ ਆਪਾਂ ਚੀਜ਼ ਦੱਸਾਂਗੇ ਪਹਿਲਾਂ।
ਠੀਕ ਹੈ, ਸੋਲਾਂ ਦੇ ਟਾਇਰਾਂ ਚ ਹੈਗਾ,
ਸੋਲਾਂ ਨੌ ਅਠਾਈ ਟਾਇਰ, ਫੁੱਲ ਟਾਪ ਮਾਡਲ, ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਜੀ।
ਥ੍ਰੀ ਸਪੀਡ ਚ ਹੈਗਾ।
ਆਵੇ ਆਵੇ ਡਬਲ ਡਿਸਟ੍ਰੀਬਿਊਟਰ ਆ, ਠੀਕ ਹੈ, ਤਿੰਨ ਸਪੀਡ ਆ, full top model tractor, number Haryana ਇਹ।
ਲੈ ਬਈ, ਡਬਲ ਡਿਸਟ੍ਰੀਬਿਊਟਰ ਹੈਗਾ, ਫੁੱਲ ਟੌਪ ਮਾਡਲ ਚ ਹੈਗਾ, ਹਰਿਆਣੇ ਦਾ ਨੰਬਰ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਹਾਂਜੀ, ਟਾਇਰ ਮਗਰਲੇ ਦੇ ਹੈਗੇ ਵੀ ਸੱਠ ਤੋਂ ਪੈਂਹਠ ਤੋਂ ਸੱਤਰ ਪੈਸੇ।
ਪੈਂਹਠ ਤੋਂ ਸੱਤਰ ਪੈਸੇ।
ਹਾਂ, ਮੂਹਰੇ ਟਾਇਰ ਦੇ ਸੱਤਰ ਪੈਸੇ ਹੈਗੇ ਆ, ਪਝੱਤਰ ਪੈਸੇ।
ਠੀਕ ਹੈ ਜੀ।
ਵੀ ਇਹ ਨਹੀਂ ਅਸੀਂ ਸੱਤਰ ਕਹੇ ਤਾਂ ਮੂਹਰਲੇ ਤੇ ਆ ਕੇ ਤੁਸੀਂ ਅੱਧੇ ਮੰਨ ਕੇ ਆਓ, ਸੱਤਰ ਦੇ ਅੱਸੀ ਭਾਵੇਂ ਨਿਕਲ, ਸੱਤਰ ਤੋਂ ਪੈਂਹਠ ਨਿਕਲਦੇਗੇ।
ਠੀਕ ਹੈ। ਠੀਕ ਹੈ ਜੀ, ਮਤਲਬ ਕਿ ਘੱਟ ਕਵਾਂਗੇ ਪਰ ਨਿਕਲਣਗੇ ਵੱਧ।
ਹਾਂ, ਵੱਧ ਨਿਕਲਣਗੇ।
ਠੀਕ ਹੈ ਜੀ, ਤੇਰਾਂ ਮਾਡਲ ਆ।
ਜੈਨੂਅਨ ਟਰੈਕਟਰ ਸਾਰਾ ਜੀ।
ਠੀਕ ਹੈ ਜੀ, ਤੇਰਾਂ ਮਾਡਲ ਆ, ਕੀ ਡਿਮਾਂਡ ਹੈ ਜੀ?
ਡਿਮਾਂਡ ਵੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਬਾਈ ਜੀ।
ਠੀਕ ਹੈ ਜੀ। ਤੇ ਮਾਨਤਾਨ ਜੀ?
ਮਾਨਤਾ ਨਾਲ ਜਿਹੜਾ ਤੁਹਾਡੀ ਵੀਡੀਓ ਇੱਕ ਦੋ ਦਿਨ ਪਹਿਲਾਂ ਸ਼ੇਅਰ ਕਰਕੇ ਆਊਗਾ, ਉਹਦੇ ਲਈ ਆਫਰ ਆਪਾਂ ਟਰੈਕਟਰ ਦੇਵਾਂਗੇ ਚਾਰ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ,
ਮੌਕੇ ਤੇ ਟਰੈਕਟਰ ਨੂੰ ਸ਼ੇਅਰ ਕਰ, ਤੁਹਾਡੀ ਵੀਡੀਓ ਪਹਿਲਾਂ ਸ਼ੇਅਰ ਕੀਤੀ ਹੋਈ ਜਿਹਨੇ, ਉਹਨੂੰ ਚਾਰ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂ ਮੌਕੇ ਤੇ। ਕੋਈ ਹਜ਼ਾਰ ਖੰਡ ਦਾ ਮਾਨਤਾ ਨਹੀਂ ਹੋਊ ਬਾਈ ਉਦੋਂ ਬਾਅਦ।
ਠੀਕ ਹੈ ਜੀ। ਠੀਕ ਹੈ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਚਾਰ ਲੱਖ ਤੀਹ ਹਜ਼ਾਰ ਰੁਪਏ ਦਾ।
ਟਰੈਕਟਰ ਇੰਜਨ ਗੇਅਰ ਦੇ ਫੁੱਲ ਗਾਰੰਟੀ ਹੈ ਭਾਈ, ਵਾਹ ਕੇ ਐ ਤਸੱਲੀ ਚੈੱਕ ਕਰ ਸਕਦਾ।
ਠੀਕ ਹੈ ਜੀ।
ਠੀਕ ਹੈ, ਕੋਈ ਬੰਦਾ ਆਪਣਾ ਪਰਸਨਲ ਆਪਦਾ ਜਾਣੂ ਦੇ ਦੇਣ ਤੇ ਸਾਨੂੰ ਪੂਰਾ ਸਾਡਾ ਵਿਸ਼ਵਾਸ ਹੋਵੇ, ਬੰਦਾ ਹਫਤਾ ਬਾਅਦ ਟਰੈਕਟਰ ਸਾਨੂੰ ਹਫਤੇ ਬਾਅਦ ਪੈਸੇ ਦੇ ਜਾਵੇ।
ਠੀਕ ਹੈ ਜੀ।
ਸਾਡੇ ਸਾਰੇ ਟਰੈਕਟਰ ਜੈਨੂਅਨ ਚੀਜ਼ ਆ।
ਠੀਕ ਹੈ ਜੀ। ਠੀਕ ਹੈ, ਜਿਵੇਂ ਆਪਾਂ ਕਹੀਏ ਫ੍ਰੀ ਚ ਹਫਤੇ ਲਈ ਟਰੈਕਟਰ ਲੈ ਜਾਓ, ਇਹ ਤੋਂ ਬਾਅਦ ਚ ਜੇ ਪਸੰਦ ਆ ਤਾਂ ਦੇਖ ਲਓ, ਤੇ ਇਹ ਤੋਂ ਬਾਅਦ ਚ ਬਾਈ ਨੂੰ ਨੁਕਸ ਦੱਸ ਦਿਓ ਵੀ ਟਰੈਕਟਰ 'ਚ ਵੀ ਕੀ ਆ। ਕੰਡੀਸ਼ਨ ਪੂਰੀ ਓਕੇ ਮਿਲਣਗੇ ਤੇ ਕਾਪੀ ਕਾਗਜ਼ਾਤ ਦੀ ਹੰਡਰਡ ਪਰਸੈਂਟ ਗਾਰੰਟੀ ਵਾਲੇ।
ਉਹ ਫੁੱਲ ਗਾਰੰਟੀ ਵੀ ਕਾਪੀ ਕਾਇਮ।
ਠੀਕ ਹੈ ਜੀ, ਹਰਿਆਣਾ ਨੰਬਰ ਚ ਹੈ ਇਹ।
ਹਾਂ, ਇਹ ਆਹ ਦੋਨੇ ਹਰਿਆਣਾ ਨੰਬਰ ਆ, ਆਹ ਬਠਿੰਡਾ ਨੰਬਰ ਆ, ਪੀ ਬੀ ਤਿੰਨ ਜਿਹੜਾ ਤੇਰਾਂ ਮਾਡਲ ਦਾ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਸਾਰੇ ਸ਼ੌਕੀਨ ਆ ਬਈ ਆਪਣੇ ਕੋਲੇ।
ਠੀਕ ਹੈ ਜੀ। ਤੇ ਅਗਲਾ ਵੀ ਲਓ ਬਈ, ਅੱਗੇ ਹੈਗਾ ਡੀ ਆਈ ਪੈਂਤੀ ਦਾ।
ਪੈਂਤੀ ਦਾ
ਤੇ ਲਓ ਬਈ ਜੀ, ਉਹਦੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਸਾਰਾ ਰੀਗਲ ਹੈ ਨਾ, ਜੈਨੂਅਨ।
ਠੀਕ ਹੈ ਜੀ।
ਠੀਕ ਹੈ
ਤੇ ਕੰਡੀਸ਼ਨ ਦਾ ਓਕੇ ਪਿਆ ਹੈਗਾ। ਤੇ ਸੁੱਕਾ ਬਈ ਇਹ?
ਹੈ ਪੂਰਾ ਸੁਪਰ ਟਰੈਕਟਰ ਜਮਾ।
ਸੁੱਕਾ ਹੈਗਾ, ਠੀਕ ਹੈ ਜੀ।
ਨੰਬਰ ਹਰਿਆਣਾ, ਤਿੰਨ ਮਾਡਲ ਆ, ਇੱਕ ਤਿੰਨ ਰੇਟ ਆ। ਮੌਕੇ ਦਾ ਇੱਕ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਠੀਕ ਹੈ ਜੀ।
ਜੇ ਤੁਹਾਡੀ ਵੀਡੀਓ ਸ਼ੇਅਰ ਆ ਗਿਆ, ਉਹਨੂੰ ਇੱਕ ਲੱਖ ਸੱਤਰ ਹਜ਼ਾਰ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਦਾ।
ਪੰਜ ਹਜ਼ਾਰ ਦਾ ਮਾਨਤਾ ਨੂੰ।
ਠੀਕ ਹੈ ਜੀ। ਤੇ ਪੂਰੇ ਪੂਰੇ ਬਾਈ ਕੋਲੇ ਰੇਟ ਲੈ ਕੇ ਆਉਂਦੇ ਨੇਗੇ ਤੇ ਸਾਦੀ ਕਟਾਈ ਹੈ।
ਉਹ ਇੰਜਨ ਗੇਅਰ ਦੀ ਤਿੰਨ ਸਿਲੰਡਰ ਆ ਬਾਈ ਸਿੰਗਲ ਕਲੱਚ ਆ।
ਤਿੰਨ ਸਿਲੰਡਰ ਹੈਗਾ, ਸਿੰਗਲ ਕਲੱਚ ਚ ਹੈਗਾ।
ਕਈ ਬੰਦਾ ਪੁੱਛਦਾ ਫੋਨ ਲਾ ਕੇ ਵੀ ਪਿੱਛੇ ਦੀ ਲੋੜ ਨਹੀਂ ਬਾਈ, ਮੈਂ ਸਾਰਾ ਕੁਝ
ਠੀਕ ਹੈ, ਸਿੰਗਲ ਕਲੱਚ ਚ ਹੈਗਾ, ਤਿੰਨ ਸਿਲੰਡਰ ਚ ਹੈਗਾ, ਇੰਜਨ ਗੇਅਰ ਦਾ ਓਕੇ ਹੈਗਾ।
ਹਾਂ, ਟਾਇਰ ਮਗਰ ਲੈ ਕੇ ਪੈਂਤੀ ਤੋਂ ਚਾਲੀ ਪੈਸੇ, ਅਗਲੇ ਟਾਇਰ ਜਮਾਂ ਨਵੇਂ ਆ।
ਜੇ ਟਾਇਰਾਂ ਦੀ ਗੱਲ ਕਰੀਏ ਤੇ ਲਓ ਬਾਈ ਜੀ, ਅਗਲੇ ਜਮਾ ਨਵੇਂ ਹੈਗੇ, ਪਿਛਲੇ ਪੈਂਤੀ ਤੋਂ ਚਾਲੀ ਪੈਸੇ ਹੈਗੇ।
ਹਾਂ, ਇਹ ਇਹ ਸੱਤ ਸੌ ਪੰਜਾਹ ਸੋਨਾਲੀਕਾ ਦੋ ਹਜ਼ਾਰ ਚਾਰ ਮਾਡਲ ਆ।
ਤੇ ਅਗਲਾ ਬਾਈ ਜੀ ਸੱਤ ਸੌ ਪੰਜਾਹ ਦਾ। ਠੀਕ ਹੈ ਜੀ,
ਟਾਇਰ ਮਗਰ ਲੈ ਕੇ ਪੰਜਾਹ ਕੁ ਪੈਸੇ, ਪੰਤਾਲੀ ਪੰਜਾਹ ਪੈਸੇ ਆ।
ਠੀਕ ਹੈ ਜੀ,
ਮੂਹਰਲੇ ਟਰੈਕਟਰ ਦੇ ਟਾਇਰ ਸੱਤਰ ਪੈਸੇ, ਐਮ ਆਰ ਐਫ ਦੇ ਚੱਕ ਵੀ ਲੱਗਦੇ, ਰੀਜਨਲ ਕਾਪੇ ਟਾਇਰ ਆ ਬਾਈ ਸਾਰੇ।
ਮੂਰਲੇ ਸੱਤਰ ਪੈਸੇ ਹੈਗੇ। ਤੇ ਲਓ, ਠੀਕ ਹੈ ਜੀ, ਤੇ ਬਾਕੀ ਕੰਡੀਸ਼ਨ
ਹਾਂ, ਇੰਜਨ ਗੇਅਰ ਦਾ ਬੰਦਾ ਵਾਹ ਕੇ ਤਸੱਲੀ ਕਰ ਸਕਦਾ ਰੇਟ ਨਾਲ।
ਠੀਕ ਹੈ ਜੀ।
ਇਹਦੇ ਇਕੱਲੇ ਮਗਰਾੜ ਪੇਂਟ ਆ ਫੁੱਲ ਬਾਈ, ਉਹ ਆਪਾਂ ਆਪ ਕਰਵਾਏ ਆ।
ਲੈ ਬਾਈ ਜੀ, ਫੁੱਲ ਪੇਂਟ ਆ ਕੇ ਮਗਰਾਟ ਤੇ ਬਾਈ ਨੇ ਆਪ ਕਰਵਾਇਆ ਗਏ।
ਹਾਂ, ਬਾਕੀ ਰੇਟ ਤੇ ਮਾੜੀ ਮੋਟੀ ਹਲਕੀ ਫੁਲਕੀ ਕਿਤੇ ਟੱਚਿੰਗ ਦੀ ਮਾੜੀ ਮੋਟੀ ਹੋਈ ਆ।
ਠੀਕ ਹੈ ਜੀ,
ਬਾਕੀ ਰੇਟ ਸਾਰਾ ਬਲਾਕ ਦੇ ਬਾਡੀ ਦਾ ਸਾਰਾ ਰੀਨ ਆ ਜੈਨੂਅਨ।
ਠੀਕ ਹੈ ਜੀ। ਤੇ ਪੀ ਵੀ ਇਕਤਾਲੀ, ਪੀ ਵੀ ਇਕਤਾਲੀ ਨੰਬਰ ਦਾ ਗਾ।
ਪੰਜਾਬ ਨੰਬਰ ਦਾ ਜੀ ਇਹਦਾ। ਹਾਂ,
ਤੇ ਲਓ ਵੀ ਚੈੱਕ ਕਰੋ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਬਾਈ। ਹਾਂ, ਜਿਹੜਾ ਟਰੈਕਟਰ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਇਹ ਦੇਵਾਂਗੇ।
ਠੀਕ ਹੈ ਜੀ, ਠੀਕ ਹੈ, ਦੋ ਲੱਖ ਚਾਲੀ ਹਜ਼ਾਰ ਦਾ।
ਹਾਂ, ਕੋਈ ਮੌਕੇ ਤੇ ਹਜ਼ਾਰ ਖੰਡ ਦਾ ਮਾਨਤਾ ਨਹੀਂ ਹੋਊਗਾ ਜੀ।
ਠੀਕ ਹੈ, ਬਾਕੀ ਮੌਕੇ ਤੇ ਮਾਨ ਤਾਨ ਬਾਈ ਕਹਿੰਦਾ।
ਹਾਂ, ਡੰਡਾ ਫੱਟੇ ਦਾ ਮਿਲ ਜੂ, ਛਤਰੀ ਨਹੀਂ ਇਹਦੀ ਮਿਲਣੀ ਬਾਈ।
ਠੀਕ ਹੈ ਜੀ, ਛਾਤਰੀ ਹੈ ਨੀ ਗੀ ਤੇ ਡੰਡਾ ਫੱਟੀ ਨਾਲ ਹੈਗਾ ਗਾ।
ਹਾਂ ਹਾਂ, ਛਤਰੀ ਪਿਓਰ ਟਰੈਕਟਰਾਂ ਦੀ ਵੀ ਦੋਵਾਂ ਦੀ ਹੈ ਨਹੀਂ ਜੀ, ਮੈਂ ਤੁਹਾਨੂੰ ਦੱਸ ਦੇਣਾ, ਆਜੋ ਕੋਲੇ ਆਜੋ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਨਾਂ ਦੋਨਾਂ ਦੀ ਛਤਰੀ ਦੀ ਗੱਲ ਕਰੀਏ ਬਾਈ ਜੀ?
ਇਹਦੇ ਛਤਰੀ ਬਾਈ ਲੱਗੀ ਨਹੀਂ ਜੀ, ਨਾ ਹੀ ਉਹਦੇ ਲੱਗੀ ਆ ਨਾ ਹੀ ਇਹਦੇ ਲੱਗੀ ਛਤਰੀ, ਦੋਵਾਂ ਟਰੈਕਟਰ ਉਹਦੇ ਵੀ ਨਹੀਂ ਹੈ ਨਹੀਂ ਛਤਰੀ, ਉਹਦੇ ਤੇ ਛਤਰੀ ਆਈ ਨਹੀਂ ਨਾਲ, ਇਹਨਾਂ ਦੇ ਛਤਰੀ ਲੱਗੀ ਹੋਈ ਨਹੀਂ ਜੀ।
ਠੀਕ ਹੈ, ਤੇ ਨਾ ਹੀ ਉਹਦੇ ਹੈਗੇ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਤੇ
ਠੀਕ ਆ, ਤਾਂ ਹੀ ਮਰਾੜ ਨਵੇਂ ਰਹਿ ਗਏ ਬਾਈ।
ਠੀਕ ਹੈ ਜੀ, ਸਾਰੇ ਰੀਜਨ ਨਾਲ ਆ ਗਏ।
ਮਰਾੜ ਸਾਰਾ ਰੀਨ ਵਾਲਾ ਬਾਈ, ਜੈਨੂਅਨ। ਹਾਂ, ਮਰਾੜ ਵੀ ਲਾ ਕੇ ਰੱਖੇ ਸੀ ਜ਼ਿਮੀਂਦਾਰ ਨੇ, ਛੋਵੀ ਲੀਟਰ ਦੀ ਲਾ ਕੇ ਰੱਖੀ ਸੀ, ਟੈਂਕੀ ਟੇਪ ਕਰਾਈ ਸੀ ਫੁੱਲ।
ਠੀਕ ਹੈ ਜੀ, ਟੈਂਕੀ ਟੇਪ ਕਰਾਈ ਹੋਈ ਸੀਗੀ, ਤਾਂ ਹੀ ਇੰਨਾ ਸਾਫ ਪਿਆ ਹੈਗਾ।
ਹਾਂਜੀ, ਇੰਨਾ ਸਾਫ ਟਰੈਕਟਰ, ਥੱਲੋਂ ਟਰੈਕਟਰ ਸਾਰਾ ਰੀਨ ਵਾਲਾ।
ਠੀਕ ਹੈ ਜੀ,
ਬੰਦਾ ਖੇਤ ਵੀ ਜਦੋਂ ਜਾਂਦਾ ਸੀ ਨਾ ਤੇ ਇਹ ਤੇ ਕੱਪੜਾ ਪਾ ਕੇ ਠੱਲਦਾ ਸੀਗਾ, ਚਾਦਰ ਪਾ ਕੇ, ਜਾਣੀ ਕਿ ਬੈੱਡ ਵਾਲੀ ਚਾਦਰ ਲਿਆਂਦੇ ਨਾਲ, ਉੱਤੇ ਪਾ ਟਰੈਕਟਰ ਤੇ ਫੇਰ ਠੱਲਦਾ ਸੀਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਉੱਥੇ ਖੜਾ ਦਿੰਦਾ ਸੀ।
ਛੋ ਉੱਤੇ ਕਾਰੀਆਂ ਲੱਗਿਆ ਹੁੰਦਾ ਸੀ ਇਹਦੇ, ਸਾਰਾ ਛੋ ਲੱਗੀ ਰਹੀ, ਬੰਦੇ ਨੇ ਲਾਤੀ ਸੀ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਤੇ ਲੋਕੇਸ਼ਨ ਬਾਈ ਦੀ ਹੈਗੀ ਆ ਪਿੰਡ ਦੋ ਦੋਦਾ।
ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ।
ਠੀਕ ਆ ਬਾਈ ਜੀ, ਧੰਨਵਾਦ ਦੋਦੇ ਬਾਈ।
ਓਕੇ, ਜਿਹੜਾ ਬਾਈ ਮੈਨੂੰ ਕਿਤੇ ਕਾਲ ਕਰਨੀ ਪਰਸਨਲ ਵੀ ਐਮਰਜੈਂਸੀ ਕਾਲ ਹੀ ਕਰਿਓ ਵੀਰ ਬਣ ਕੇ। ਮੇਰਾ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ, ਛਿਆਨਵੇਂ ਪੰਜ ਸੌ ਅਠੱਤੀ ਸੋਲਾਂ ਇੱਕ ਸੌ ਪੰਜਾਹ। ਉਹਦੇ ਚ ਐਮਰਜੈਂਸੀ ਕਾਲ ਕਰਿਓ ਬਾਈ ਮੈਂ ਨੌ ਤੋਂ ਪਹਿਲਾਂ ਸ਼ਾਮ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਕਈ ਵਾਰ ਬੰਦਾ ਗਿਆਰਾਂ ਬਾਰਾਂ ਵਜੇ ਕਾਲ ਲਾ ਵੀਰ ਬਣ ਕੇ ਉਹ ਕਾਲ ਨਾ ਲਾਇਓ, ਤੇ ਸਵੇਰ ਜੇ ਕਾਲ ਲਾਉਣੀ ਨੌ ਤੋਂ ਬਾਅਦ ਲਾਇਓ ਕਾਲ।
ਠੀਕ ਹੈ ਜੀ,
ਕਈ ਰਾਤ ਦੇ ਕੰਮ ਕਰਮੇ ਕੰਮ ਕਾਰ ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਆ ਵੀ ਨਹੀਂ ਕਾਲ ਚੱਕੀ ਜਾਂਦੀ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜ਼ਿਆਦਾ ਮੈਨੂੰ ਫੋਨ ਤੇ WhatsApp ਤੇ ਮੈਸੇਜ, ਮੇਰਾ ਇੱਕ ਹੀ ਨੰਬਰ ਹੈ ਇਹ, ਇਹ ਤੇ ਮੈਨੂੰ ਮੈਸੇਜ ਕਰ ਦਿਓ, ਵੌਇਸ ਮੈਸੇਜ ਜਾਂ ਲਿਖ ਕੇ ਚੈਟ ਮੈਸੇਜ ਕਰ ਦਿਓ, ਉਹ ਤੇ ਮੈਂ ਤੁਹਾਨੂੰ ਟਰੈਕਟਰ ਦਾ ਜਵਾਬ ਦੇ ਦਿਆ ਕਰੂੰਗਾ ਵੀ ਕਿਵੇਂ ਆ ਟਰੈਕਟਰ ਹੈਗਾ ਜਾਂ ਅੱਗੇ ਕਿਵੇਂ ਵੀ ਆ।
ਠੀਕ ਹੈ ਜੀ। ਤੁਹਾਨੂੰ ਫੋਟੋਆਂ ਨਾਲ ਦੀ ਨਾਲ ਆ ਜਾਣਗੇ। ਠੀਕ ਹੈ ਜੀ,
ਫੋਨ ਘੱਟ ਕਰਨਾ ਮੈਨੂੰ ਵੀਰ ਬਣ ਕੇ, ਠੀਕ ਹੈ ਜੀ।
ਠੀਕ ਹੈ ਜੀ, ਓਕੇ ਬਾਈ ਜੀ,
ਲੈਣ ਵਾਲੇ ਹੀ ਸੰਪਰਕ ਕਰਨ।
ਓਕੇ ਬਾਈ ਜੀ, ਠੀਕ ਹੈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਜੀ, ਓਕੇ, thank you ਬਾਈ, ਧੰਨਵਾਦ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।